ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਆਪਾਂ ਲੈ ਕੇ ਤੁਹਾਨੂੰ ਚੱਲਦੇ ਆਂ ਮੋਹਨ ਟੇਲਰ ਸੋਹਾਣਾ ਵਿਖੇ, ਉਹਨਾਂ ਦੀ ਦੁਕਾਨ ਤੇ ਦੇਖਦੇ ਹਾਂ ਆਪਾਂ ਇਹਨਾਂ ਕੋਲ ਕਿਹੜੇ ਕਿਰਪਾਨਾਂ, ਸ੍ਰੀ ਸਾਹਿਬ ਤੇ ਗੁਟਕਾ ਸਾਹਿਬ, ਚੋਟਾ ਮਿਲਦੇ ਹਨ। ਆਓ ਆਪਾਂ ਦੇਖੀਏ ਹੁਣ ਕਿੱਦਾਂ ਦੇ ਇਹਨਾਂ ਦੇ ਰੇਟ ਹਨ। ਤੇ ਇਹ ਦੇਖੋ, ਇਹਨਾਂ ਕੋਲ ਟਕਸਾਲੀ ਕਿਰਪਾਨ ਸਰਬ ਲੋਹ ਦੀ ਬਹੁਤ ਸੋਹਣੀ, ਜਿਹੜੇ ਕਿ ਆਪਾਂ ਬੜੀ ਦੂਰ ਲੈਣ ਵਾਸਤੇ ਜਾਂਦੇ ਸੀ ਤੇ ਅੱਜ ਆਪਣੇ ਸੁਹਾਣੇ ਵਿਖੇ ਬਹੁਤ ਸੋਹਣੇ ਰੇਟਾਂ ਦੇ ਵਿੱਚ ਮਿਲਦੇ ਨੇ। ਤੇ ਹੋਰ ਵੀ ਜਿਹੜੇ ਆਪਣੇ ਸ਼ਸਤਰ ਨੇ, ਬਹੁਤ ਸੋਹਣੇ ਸ਼ਸਤਰ ਰੱਖੇ ਹੋਏ ਨੇ ਤੇ ਕਿਰਪਾਨਾਂ ਨੇ ਬਹੁਤ ਸੋਹਣੀ। ਭਾਈ ਸਾਹਿਬ ਚੋਰ ਸਾਹਿਬ ਬਹੁਤ ਸੋਹਣੇ ਇਹਨਾਂ ਨੇ ਬਣਾਏ ਹੋਏ ਹਨ ਤੇ ਜਿਨ੍ਹਾਂ ਦੇ ਰੇਟ ਤੇ ਬਹੁਤ ਜਨਮਨ ਨੇ। ਆਪਾਂ ਪਟਿਆਲੇ, ਰਾਜਪੁਰੇ ਜਾਂ ਹੋਰ ਵੀ ਕਈ ਥਾਵਾਂ ਤੇ ਆਪਾਂ ਨੂੰ ਜਾਣਾ ਪੈਂਦਾ ਸੀ ਲੈਣ ਵਾਸਤੇ ਨਾ। ਅੱਜ ਆਪਣੇ ਸੁਹਾਣੇ ਵਿਖੇ ਬੜੇ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਮੋਹਨ ਸਿੰਘ ਜੀ, ਉਹਨਾਂ ਦੀ ਸ਼ੋਪ ਹੈ ਗੁਰਦੁਆਰੇ ਦੇ ਬਿਲਕੁਲ ਸਾਹਮਣੇ। ਇਸ ਦੁਕਾਨ ਦੇ ਵਿੱਚ ਆਪਾਂ ਕੋਈ ਵੀ ਗੁਰਸਿੱਖੀ ਦੇ ਨਾਲ ਕੋਈ ਸਮਾਨ ਹੋਵੇ, ਜਿਵੇਂ ਕੜੇ, ਕੰਘੇ, ਸ੍ਰੀ ਸਾਹਿਬ ਤੇ ਹੋਰ ਵੀ ਸ਼ਸਤਰ, ਜਿਵੇਂ ਕਿ ਸ੍ਰੀ ਸਾਹਿਬ ਬਹੁਤ ਸੋਹਣੀ ਹੈ ਤੇ ਜਿਹਨਾਂ ਦੀ ਕਢਾਈ ਦੇਖੋ, ਇਹ ਐਵੇਂ ਲੱਗਦੇ ਪੁਰਾਤਨ ਜਿਵੇਂ ਹੁੰਦੇ ਨੇ। ਤੇ ਸਿੰਘ ਸਾਹਿਬ ਵੀ ਇੱਥੇ ਸਾਡੇ ਨਾਲ ਹਨ ਮੌਜੂਦ ਤੇ ਬਹੁਤ ਸੋਹਣੀ ਨੇ ਇਹਨਾਂ ਦੀ ਬਣੀ ਹੋਈ ਹੈ, ਕਿਉਂਕਿ ਜੇ ਆਪਾਂ ਇਹ ਚੀਜ਼ ਲੈਣ ਵਾਸਤੇ ਪਟਿਆਲੇ ਚੱਲ ਜਾਈਏ ਨਾ, ਤੇ ਉੱਥੇ ਵੀ ਕਾਫੀ ਰੇਟ ਕਿਰਾਇਆ ਲਾ ਕੇ ਆਪਾਂ ਜਾਂਦੇ ਹਾਂ ਤੇ ਕਾਫੀ ਫਿਰ ਆਪਾਂ ਨੂੰ ਮਹਿੰਗੀ ਪੈ ਜਾਂਦੀ ਹੈ। ਤੇ ਆਪਣੇ ਲੋਕਲ ਦੇ ਵਿੱਚ ਇਹ ਮਿਲਦੀ। ਭਾਈ ਸਾਹਿਬ ਜੀ, ਦੱਸੋ ਇਹਦੇ ਬਾਰੇ, ਕਿਵੇਂ ਦੀ ਸ੍ਰੀ ਸਾਹਿਬ ਹੈ?
ਬਹੁਤ ਸੋਹਣੀ ਹੈ ਸ੍ਰੀ ਸਾਹਿਬ ਜੀ। ਟੇਢਾ ਹੈ ਸ੍ਰੀ ਸਾਹਿਬ ਤੇ ਉੱਪਰ ਇਹਦੇ ਕਢਾਈ ਕੀਤੀ ਹੋਈ, ਛੋਟੇ ਛੋਟੇ ਫੁੱਲ ਬਣਾਏ ਹੋਏ ਨੇ, ਪੁਰਾਤਨ ਟਾਈਪ ਬਣੀ ਹੋਈ ਹੈ।
ਤੇ ਭਾਈ ਸਾਹਿਬ, ਤੁਸੀਂ ਤਾਂ ਯੂਜ਼ ਕਰਦੇ ਆ, ਤੇ ਇਹਨਾਂ ਜਿਹੜਾ ਲੋਹੇ ਦੀ ਕੁਆਲਿਟੀ ਕਿਵੇਂ ਦੀ ਹੈ?
ਲੋਹੇ ਦੀ ਕੁਆਲਿਟੀ ਬਹੁਤ ਸੋਹਣੀ ਹੈ।
ਇਹ ਸਰਬ ਲੋਹ ਦੇ ਨਾਲ ਤਿਆਰ ਹੋਈ ਹੋਈ ਹੈ।
ਹਾਂਜੀ।
ਸਰਬ ਲੋਹ ਦੇ ਨਾਲ ਜਿਹੜੀ ਸ੍ਰੀ ਸਾਹਿਬ ਹੈ ਤੇ ਤਿਆਰ ਕੀਤੀ ਹੋਈ ਹੈ।
ਹਾਂ, ਤਿੰਨ ਧਾਰੀਆਂ ਨੇ ਇਹਦੇ ਵਿੱਚ।
ਹਾਂਜੀ, ਕਿਉਂਕਿ ਜੇ ਆਪਾਂ
ਤਿੰਨ ਧਾਰੀਆਂ, ਮਤਲਬ ਕਿ ਤਿੰਨ ਧਾਰੀਆਂ ਬੁੱਢੇ ਦਲ ਦੇ ਵਿੱਚ ਜਿਹੜੀ ਕਿਰਪਾਨਾਂ ਹੁੰਦੀਆਂ, ਉਹਨਾਂ ਦੇ ਵਿੱਚ ਹੁੰਦੀਆਂ ਸੀ।
ਹਾਂਜੀ ਹਾਂਜੀ
ਹਾਂ, ਇਹ ਮਤਲਬ ਕਿ ਬੁੱਢੇ ਦਲ ਦੇ ਵਿੱਚ ਸਿੰਘ ਦੇ ਹੱਥ ਦੀ ਬਣੀ ਹੋਈ ਹੈ। ਜਾਂ ਲਾ ਲਓ ਕਿਸੇ ਨੇ ਕਹਿ ਕੇ ਤਿਆਰ ਕਰਵਾ ਕੇ ਫਿਰ ਇੱਥੇ ਆ।
ਕਿਉਂਕਿ ਆਪਾਂ ਜੇ ਬੁੱਢੇ ਦਲ ਦੇ ਵੀ ਜਿਵੇਂ ਸ੍ਰੀ ਸਾਹਿਬ ਇਹਨਾਂ ਕੋਲ ਲੈਣੇ ਚਾਹੁੰਦੇ ਆ, ਉਹ ਸਮਾਨ ਇਹਨਾਂ ਕੋਲ ਮਿਲ ਸਕਦਾ ਹੈ।
ਹਾਂ, ਮਿਲ ਸਕਦਾ।
ਆਪਾਂ ਨੂੰ ਪਟਿਆਲੇ ਜਾਣ ਦੀ ਲੋੜ ਨਹੀਂ ਹੈ।
ਲੋੜ ਨਹੀਂ ਹੈਗੀ।
ਤੇ ਆਪਣੇ ਸੁਹਾਣੇ ਦੇ ਵਿੱਚ ਵੀ ਸਾਨੂੰ ਇਹ ਚੀਜ਼ਾਂ ਮਿਲ ਸਕਦੀਆਂ ਹਨ।
ਮਿਲ ਸਕਦੀਆਂ।
ਭਾਈ ਸਾਹਿਬ ਜੀ, ਤੇ ਆਪ ਜੀ ਨੂੰ ਚੋਰ ਸਾਹਿਬ ਤੇ ਕਿਵੇਂ ਲੱਗੇ?
ਚੋਰ ਸਾਹਿਬ ਬਹੁਤ ਵਧੀਆ ਨੇ, ਬਾਕੀ ਦੇਖਦੇ ਹਾਂ।
ਤੇ ਕਿੱਥੋਂ ਆਏ ਭਾਈ ਸਾਹਿਬ?
ਖਰੜ ਤੋਂ ਜੀ।
ਖਰੜ ਤੋਂ। ਇਹ ਭਾਈ ਸਾਹਿਬ ਜੀ ਖਰੜ ਤੋਂ ਆਏ ਨੇ, ਕਿਉਂਕਿ ਇਸ ਜਿਹੜਾ ਇਲਾਕੇ 'ਚ ਕੋਈ ਇਦਾਂ ਦੀ ਸ਼ਸਤਰਾਂ ਦੀ ਆ ਕੋਈ ਵੱਡੀ ਦੁਕਾਨ ਨਹੀਂ ਹੈ। ਇੱਥੇ ਰੁਮਾਲੇ ਵੀ ਮਿਲ ਜਾਂਦੇ ਹਨ ਤੇ ਸਾਰਾ ਸਮਾਨ ਸਿੱਖੀ ਦੇ ਰਿਲੇਟਡ, ਚੋਰ ਸਾਹਿਬ, ਕਿਰਪਾਨਾਂ, ਹੋਰ ਵੀ ਕਾਫੀ ਸਮਾਨ ਇਹਨਾਂ ਦੇ ਕੋਲ ਹੈਗਾ। ਆਪਾਂ ਦੇਖਦੇ ਹਾਂ, ਆਓ।